ਲੇਕਿਨ ਆਪਣਾ ਆਪਸੀ ਭਾਈਚਾਰਾ ਕਾਇਮ ਕਰਨ ਵਾਸਤੇ ਉਹ ਪੈਸੇ ਤੁਸੀਂ ਨਾਲ ਦੀ ਨਾਲ ਦੇਣੇ ਨੇ ਜੋ ਵੀ ਬਣਦੀ ਲਿਸਟ ਹੈ ਜੋ ਵੀ ਤੈਅ ਕਰਿਆ ਹੋਇਆ ਦੇਖੋ ਰੇਟ ਲਿਸਟ ਵੀ ਰੱਖੀ ਹੈ ਹੋਰ ਵੀ ਅਗਰ ਆਪਸਦਾਰੀ ਚ ਆਪਾਂ ਘੱਟ ਵੱਧ ਕਰ ਲੈਂਦੇ ਆ ਕੋਈ ਗੱਲ ਨਹੀਂ ਉਹ ਤੁਹਾਡੀ ਇੱਛਾ ਹੈ ਪਰ ਇਹ ਗੱਲ ਰੱਖਣੀ ਹੈ ਵੀ ਅੱਜ ਤੁਹਾਡਾ ਸਮਾਨ ਸਮਾਤਾ ਸੀ ਆਹ ਲੋ ਜੀ ਸਾਡੇ ਬਣਦੇ ਪੈਸੇ ਤਾਂ ਜੋ ਬੰਦੇ ਦੇਣ ਵਾਲੇ ਨੂੰ ਵੀ ਜਿਹੜਾ ਸਮਾਨ ਆਪਾਂ ਨੂੰ ਦੇਵੇਗਾ ਉਹਦਾ ਮਨ ਖੁਸ਼ ਹੋਵੇ ਇਹ ਨਾ ਹੋਵੇ ਕਿ ਬਾਈ ਸਮਾਨ ਲੈ ਗਿਆ ਪਤਾ ਨਹੀਂ ਕਿ ਉਹ ਆਪਣੇ ਪੱਲੇ ਪਊਗਾ ਜਾਂ ਨਹੀਂ ਆਪਣੇ ਅੰਦਰ ਸਵਾਰ ਪਿਆ ਹੁੰਦਾ ਹੈ ਆਪ ਨੂੰ ਲੱਗਦਾ ਕਿ ਜਵਾਬ ਦੇ ਦੋ ਯਾਰ ਕੋਈ ਆਵਾਜ਼ ਤਾਂ ਹੈ ਨਹੀਂ ਆਪਣੇ ਕੋਲੇ ਪੇਂ ਚੰਗਾ ਇਸ ਕਰਕੇ ਜਿੰਨੀਆਂ ਵੀ ਗੱਲਾਂ ਇਹ ਆਪਾਂ ਤੈਅ ਕੀਤੀਆਂ ਨੇ ਸੋ ਸਾਰਿਆਂ ਨੇ ਉੱਤੇ ਕੋਸ਼ਿਸ਼ ਕਰਨੀ ਹੈ ਕਿ ਆਪਾਂ ਪੂਰੇ ਉੱਤਰ ਸਹੀ ਲਾਗਨ ਕੇ ਚੱਲੀਏ ਸਭ ਦਾ ਫਾਇਦਾ ਹੋਵੇ ਨਹੀਂ ਅਦਰਵਾਇਜ਼ ਹੁਣ ਇਹ ਗੱਲ ਹੋ ਰਹੀ ਹੈ ਕਿ ਆਪਾਂ ਜੇ ਸੋਚੇ ਕਿ ਟੈਕਟ ਦਾ ਕੰਮ ਕਰਕੇ ਆਪਣੇ ਬੱਚਿਆਂ ਦਾ ਕੋਈ ਭਵਿੱਖ ਬਣ ਜੇਗਾ ਜਾਂ ਆਪਾਂ ਕਿਸੇ ਚੰਗੇ ਸਤਿ ਸ਼੍ਰੀ ਅਕਾਲ ਜਗਤਾਰ ਸਿੰਘ ਜੀ ਸਿੱਖੋ ਜੀ ਬਲਫੇਅਰ ਆਰਗੇਨਾਈਜੇਸ਼ਨ ਪੰਜਾਬ ਸਟੇਟ ਪੂਰੇ ਸਟੇਟ ਦੇ ਵਿੱਚ ਇੱਕ ਜੂਨੀਅਨ ਬਣੀ ਹੋਈ ਹੈ ਸੋ ਇਹ ਸਾਡੇ ਦਰਮਿਆਨ ਪਹੁੰਚੇ ਨੇ ਆਪਾਂ ਨੂੰ ਕੁਝ ਗੱਲਾਂ ਸਿਖਾਉਣ ਦੇ ਲਈ ਆਪਣਾ ਤਜਰਬਾ ਦੱਸਣ ਦੇ ਲਈ ਸੋ ਸਾਡੀ ਪੂਰੀ ਪਿੱਖੀ ਟੀਮ ਵੱਲੋਂ ਪਿੱਖੀ ਜੂਨੀਅਨ ਵੱਲੋਂ ਇਹਨਾਂ ਨੂੰ ਹਾਂਜੀ ਇਹ ਅੱਜ ਮੀਟਿੰਗ ਕਾਸਤੇ ਵਾਸਤੇ ਸੀਗੀ ਸਾਡੀ ਇਹੇ ਜੀ ਅੱਜ ਪਿੱਖੀ ਦੇ ਵਿੱਚ ਜੋ ਵੀ ਡੈਕੋਰੇਸ਼ਨ ਟੈਂਟ ਦੀ ਇੱਕ ਜੁਨੀਅਨ ਬਣੀ ਹੈ ਇੱਕ ਸੰਗਠਨ ਹੋਇਆ ਹੈ ਭਿੱਖੀ ਦੇ ਵਿੱਚ ਪੂਰੇ ਜਿੰਨੇ ਵੀ ਟੈਂਟ ਵਾਲੇ ਨੇ ਲਵੇ ਲਾਉਣੇ ਪਿੰਡਾਂ ਵਾਲੇ ਜਿੰਨੇ ਟੈਂਟ ਵਾਲੇ ਨੇ ਡੈਕੋਰੇਸ਼ਨ ਵਾਲੇ ਨੇ ਉਹ ਸਾਰੇ ਇੱਕ ਛੱਤ ਦੇ ਥੱਲੇ ਇਕੱਠੇ ਹੋ ਗਏ ਨੇ ਔਰ ਇੱਕ ਰੇਟ ਹੋ ਗਏ ਨੇ ਸਾਰਿਆਂ ਦੇ ਹੁਣ ਕਿਸੇ ਕੋਲੇ ਕੋਈ ਵਾਰੰਗਿੰਗ ਵਾਲੀ ਗੱਲ ਨਹੀਂ ਰਹੀ ਜਿਹਦੇ ਕੋਲੇ ਵੀ ਜਾਓਗੇ ਸਭ ਦਾ ਇੱਕੋ ਹੀ ਰੇਟ ਹੋਏਗਾ ਵਧੀਆ ਕੰਮ ਕਰਕੇ ਦੇਵਾਂਗੇ ਭਿੱਖੀ ਨਗਰ ਦੀਆਂ ਜ਼ਰੂਰਤਾਂ ਨੂੰ ਦੇਖਦੇ ਹੋਏ ਕਿ ਇਹ ਅੱਜ ਇੱਕ ਮੀਟਿੰਗ ਕੀਤੀ ਜਿਦੇ ਵਿੱਚ ਪੰਜਾਬ ਲੈਵਲ ਤੋਂ ਪ੍ਰਧਾਨ ਸੈਕਟਰੀਆਂ ਨੇ ਸਾਡੇ ਨਾਲ ਆ ਕੇ ਇੱਥੇ ਮੇਲ ਮਲਾਪ ਕੀਤਾ ਸਾਨੂੰ ਆਪਣੀ رائے ਦਿੱਤੀ ਔਰ ਅਸੀਂ ਵੀ ਇਹ ਅੱਜ ਇੱਕ ਪਰਨ ਕੀਤਾ ਇੱਕ ਸੌਖਾਦੀ ਹੈ ਵੀ ਕਸਟਮਰ ਦਾ ਦੇਖਦੇ ਹੋਏ ਸਹੀ ਤਰੀਕੇ ਦੇ ਨਾਲ ਕੰਮ ਅਸੀਂ ਕਰਕੇ ਦਈਏ ਸੋਹਣਾ ਕੰਮ ਕਰਕੇ ਦਈਏ ਔਰ ਸਹੀ ਰੇਟ ਦੇ ਨਾਲ ਕੰਮ ਕਰਕੇ ਦਈਏ ਜੋ ਵੀ ਜਿਹੜੀ ਵੀ ਦੁਕਾਨ ਤੇ ਕਸਟਮਰ ਜਾਵੇ ਉਹਨੂੰ ਇੱਕੋ ਹੀ ਰੇਟ ਦੇ ਵਿੱਚ ਉਹ ਸਮਾਨ ਮਿਲੇ ਜਿੱਦਾਂ ਦੀ ਕਸਟਮਰ ਦੀ ਰਿਕੁਆਇਰਮੈਂਟ ਹੋਵੇਗੀ ਉਦਾਂ ਦਾ ਸਮਾਨ ਅਸੀਂ ਉਸ ਨੂੰ ਪ੍ਰੋਵਾਈਡ ਕਰਾਵਾਂਗੇ ਉਹਦਾ ਸੋਨਾ ਸਮਾਨ ਉਹਨਾਂ ਨੂੰ ਦੇਵਾਂਗੇ ਔਰ ਕਸਟਮਰ ਦਾ ਕੰਮ ਨੂੰ ਸਮਝਦੇ ਹੋਏ ਸੁੰਦਰ ਤਰੀਕੇ ਦੇ ਨਾਲ ਉਹਦੀ ਡੈਕੋਰੇਸ਼ਨ ਕਰਕੇ ਦੇਵਾਂਗੇ ਵਧੀਆ ਕੰਮ ਕਰਕੇ ਦੇਵਾਂਗੇ ਸਹੀ ਰੇਟ ਤੇ ਕੰਮ ਕਰਕੇ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਸਾਡੀ ਇਕੱਤਰਤਾ ਹੋਈ ਹੈ ਟੈਂਟ ਯੂਨੀਅਨ ਦੀ ਕਿਉਂਕਿ ਬਲਾਕ ਪੀਕ ਦੀ ਟੈਂਟ ਯੂਨੀਅਨ ਤੇ ਪਾਰੋਂ ਪੰਜਾਬ ਦੀ ਸਾਡੇ ਲੀਡਰਸ਼ਿਪ ਦੇਸ਼ ਕਟਾਰੀਆ ਜੀ ਜਰਨਲ ਸਖਤਰ ਪਹੁੰਚੇ ਨੇ ਉਹਨਾਂ ਨੇ ਸਾਨੂੰ ਟੈਂਟ ਦੀਆਂ ਵਿਸ਼ੇਸ਼ਤਾਵਾਂ ਦੱਸੀਆਂ ਤੇ ਅਸੀਂ ਆਪਣੇ ਪੀਖੀ ਦੇ ਆਲੇ-ਦਾਲੇ ਦੇ ਲੋਕਾਂ ਵਾਸਤੇ ਘਰਾਂ ਵਾਸਤੇ ਤੇ ਆਪਣੀ ਯੂਨੀਅਨ ਦੇ ਜਿਹੜੇ ਟੈਂਟ ਦਾ ਕੰਮ ਕਰ ਰਹੇ ਨੇ ਵੀ ਉਹਨਾਂ ਵਾਸਤੇ ਇੱਕ ਮਤਾ ਪਾਇਆ ਹੈ ਕਿ ਜਾਇਜ਼ ਰੇਟਾਂ ਦੇ ਉੱਤੇ ਕੰਮ ਕਰਨ ਦਾ ਤੇ ਨਾ ਹੀ ਕਿਸ ਤੋਂ ਘੱਟ ਲਿਆ ਜਾਵੇਗਾ ਤੇ ਨਾ ਹੀ ਕਿਸ ਤੋਂ ਵੱਧ ਲਿਆ ਜਾਵੇਗਾ ਅਸੀਂ ਸਾਰੇ ਇਕੱਠੇ ਹੋ ਕੇ ਇਕੱਠੇ ਰਵਾਂਗੇ ਤੇ ਇਸ ਮਾਸੇ ਵੀ ਕਮਾ ਵਿੱਚ ਵੱਧ ਚੜ ਕੇ ਹਮ ਹਮਾ ਕੇ ਇਕੱਠੇ ਹੰਬਲਾ